ਹਾਂਜੀ ਕਿਸਾਨ ਵੀਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ YouTube channel Son of Dhaliwal ਤੇ। ਜਿਹੜੇ ਵੀਰ ਇਸ ਵੀਡੀਓ ਜਾਂ ਆਪਣੇ ਚੈਨਲ ਤੇ ਆਏ ਨੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਈਆਂ ਨੇ ਕਰਨਾ ਟਰੈਕਟਰ ਸੇਲ, ਸੁਣ ਲਓ ਫੁੱਲ ਡਿਟੇਲ। ਤਰਵੰਜਾ ਦਸ ਆ ਬਾਈ, ਜੌਂਡੀਅਰ ਦੋ ਹਜ਼ਾਰ ਅਠਾਰਾਂ ਮਾਡਲ ਆ, ਫਸਟ ਓਨਰ ਆ, ਠੀਕ ਆ। ਫ਼ਤਹਿਗੜ੍ਹ ਛੰਨਾ, ਜ਼ਿਲ੍ਹਾ ਬਰਨਾਲੇ 'ਚ ਖੜਾ। ਝੋਟੇ ਜਿੰਨੀ ਜਾਨ ਆ, ਪਚਵੰਜਾ ਐਚ ਪੀ ਦਾ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਪੂਰੇ ਸਾਫ਼ ਟਾਇਰ ਆ, ਸੋਲਾਂ ਦੇ ਟਾਇਰ ਆ ਬਾਈਆਂ ਦੇ ਚੜਾਏ ਵੇ ਟਰੈਕਟਰ ਤੇ, ਠੀਕ ਆ। ਜੇ ਆਪਾਂ ਹੁਣ ਬੈਕ ਸਾਈਡ ਦੀ ਗੱਲ ਕਰੀਏ, ਪੂਰਾ ਵਧੀਆ ਨਵਿਆਂ ਵਾਂਗੂ ਟਰੈਕਟਰ ਪਿਆ। ਕਿਸੇ ਵੀਰ ਨੇ ਖਰੀਦਣਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੰਟੈਕਟ ਕਰ ਲਓ ਬਾਈਆਂ ਨੇ ਜਲਦੀ ਤੋਂ ਜਲਦੀ ਜਾ ਕੇ, ਠੀਕ ਆ। ਬਾਈਆਂ ਨੇ ਡਿਮਾਂਡ ਰੱਖੀ ਆ ਛੇ ਲੱਖ ਪੰਜਾਹ ਹਜ਼ਾਰ ਦੀ ਡਿਮਾਂਡ ਰੱਖੀ ਆ। ਮੌਕੇ ਤੇ ਜਿਹੜਾ ਵੀਰ ਜਾਊਗਾ, ਮਾਣ ਤਾਣ ਜ਼ਰੂਰ ਹੋ ਜਾਊਗਾ, ਠੀਕ ਆ। ਫਸਟ ਓਨਰ ਆ। ਜਿਹੜਾ ਟਰੈਕਟਰ ਦਾ ਨੰਬਰ ਆ ਬਾਈ ਸਰਦੂਲਗੜ੍ਹ ਦਾ, ਠੀਕ ਆ। ਤੇ ਆਪਾਂ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਬਾਇਓ 'ਚ ਪਿਆ ਨੰਬਰ ਕਰਵਾ ਸਕਦਾ। ਤੇ ਵੱਧ ਤੋਂ ਵੱਧ ਕਰ ਦਿਓ ਵੀਡੀਓ ਨੂੰ ਸ਼ੇਅਰ।